ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੰਗਣਾ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਸੀ ਤੇ ਕਿਸਾਨਾਂ ਦੇ ਖਿਲਾਫ ਵੀ ਜਿਹੜਾ ਦਿੱਲੀ ਧਰਨੇ ਮੌਕੇ ਜਿਹੜਾ ਉਹਨੇ ਜ਼ਹਿਰ ਉਗਲਿਆ ਤੇ ਬੜੀ ਵੱਡੀ ਪੱਧਰ ਤੇ ਜਿਹੜੀ ਇੱਕ ਫਿਲਮ ਤਿਆਰ ਕੀਤੀ, ਜਿਸ ਦਾ ਬਜਟ ਦੱਸਿਆ ਜਾ ਰਿਹਾ ਸੀ ਕਿ ਸੱਠ ਕਰੋੜ ਰੁਪਇਆ ਲਾ ਕੇ ਜਿਹੜਾ ਕੰਗਣਾ ਰਣੌਤ ਨੇ ਜਿਹੜੀ ਫਿਲਮ ਜਿਹੜੀ ਉਹ ਕੱਢੀ ਆ। ਤੇ ਕੰਗਣਾ ਰਣੌਤ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਜਦੋਂ ਫਿਲਮ ਉਹਨੇ ਬਣਾਈ ਆ ਕਿ ਮੈਂ ਆਪਣੇ ਸਾਰੇ ਗਹਿਣੇ ਗੱਟੇ ਵੇਚ ਕੇ, ਆਪਣਾ ਬੰਗਲਾ ਵੇਚ ਕੇ ਜਿਹੜੀ ਫਿਲਮ ਤਿਆਰ ਕੀਤੀ ਆ। ਉਸ ਤੋਂ ਪਹਿਲਾਂ ਹੀ ਜਦੋਂ ਫਿਲਮ ਬਣਨ ਲੱਗੀ ਸੀ, ਉਸ ਤੋਂ ਪਹਿਲਾਂ ਹੀ ਜਿਹੜਾ ਇਸ ਫਿਲਮ ਦਾ ਵਿਰੋਧ ਹੋਣ ਲੱਗ ਪਿਆ ਸੀ। ਫਿਲਮ ਦਾ ਨਾਮ ਸੀ Emergency, ਕਿਉਂਕਿ ਜਿੱਥੇ ਉਹਨੇ ਇੰਦਰਾ ਗਾਂਧੀ ਦਾ ਰੋਲ ਦਿਖਾਉਣਾ ਦਿਖਾਇਆਗਾ, ਵਾਜਪਾਈ ਦਾ ਦਿਖਾਇਆ ਜਾਂ ਕਿਸੇ ਦਾ ਹੋਰ ਦਾ ਵਿਖਾਇਆਗਾ, ਉੱਥੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਦਾ ਜਿਹੜਾ ਰੋਲ ਵੀ ਆ ਉਹ ਨੈਗੇਟਿਵ ਦਿਖਾਇਆ ਗਿਆ। ਤੇ ਜਦੋਂ ਕਿ Emergency ਫਿਲਮ ਬਣੀ ਆ ਤੇ ਉੱਨੀ ਸੌ ਸਤੱਤਰ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਿਹੜੀ ਕਿ ਦਸਤਾਰਬੰਦੀ ਹੁੰਦੀ ਆ ਤੇ ਜਿਹੜਾ Emergency ਜਿਹੜੇ ਇੰਦਰਾ ਗਾਂਧੀ ਨੇ ਜਿਹੜਾ ਉਹ ਲਾਈ ਸੀ ਉਦੋਂ, ਪਰ ਜਿਹੜਾ ਦਿਖਾਇਆ ਗਿਆ ਉਹਦੇ ਵਿੱਚ ਉਹ ਸਾਰਾ ਹੀ ਜਿਹੜਾ ਕਿ ਆਪਣੇ ਆਪ ਨੂੰ ਜਿਹੜਾ ਇੱਕ ਭਾਜਪਾ ਨੂੰ ਖੁਸ਼ ਕਰਨ ਦੇ ਲਈ ਜਿਹੜਾ ਇਹ ਕੰਗਣਾ ਰਣੌਤ ਨੇ ਇੱਕ ਬਿਉਂਤ ਘੜੀ ਕਿ ਅੱਜ ਤੋਂ ਸਾਰੀਆਂ ਫਿਲਮਾਂ ਜਿਹੜੀਆਂ ਕਿ ਕੰਗਣਾ ਰਣੌਤ ਦੀਆਂ ਫੇਲ ਹੋਈਆਂ, ਪਰ ਹੁਣ ਜਿਹੜੀ ਹਾਲੇ ਫਿਲਹਾਲ ਜਿਹੜੀ ਕੰਗਣਾ ਰਣੌਤ ਦੀ ਫਿਲਮ ਰਿਲੀਜ਼ ਹੋਈ ਆ ਤੇ ਉਹ ਜਿਹੜੀ ਕਿ ਫਲਾਪ ਹੋ ਚੁੱਕੀ ਆ ਬੁਰੀ ਤਰ੍ਹਾਂ, ਜਿਹੜੀ ਕਿ ਇੰਨੀ ਫਲਾਪ ਹੋ ਚੁੱਕੀ ਆ ਕਿ ਕੰਗਣਾ ਰਣੌਤ ਸ਼ਾਇਦ ਇਹ ਫਿਲਮ ਤੋਂ ਬਾਅਦ ਕੋਈ ਫਿਲਮ ਨਾ ਬਣਾਵੇਗੀ, ਕਿਉਂਕਿ ਜਿਹੜਾ ਉਹਦਾ ਫਤੂਰ ਚੜ੍ਹਿਆ ਹੋਇਆ ਸੀ ਉਹਦੇ ਅੰਦਰ ਇੱਕ ਕਿ ਪਤਾ ਨਹੀਂ ਮੈਂ ਇਸ ਫਿਲਮ ਬਣਾ ਕੇ ਪਤਾ ਨਹੀਂ ਕਿੱਡਾ ਇੱਕ ਵੱਡਾ ਮਾਰਕਾ ਮਾਰ ਲੂੰਗੀ। ਜਿੱਥੇ ਲੋਕਾਂ ਨੇ ਇਸ ਫਿਲਮ ਨੂੰ ਨਹੀਂ ਦੇਖਿਆ, ਲੋਕਾਂ ਨੇ ਇਸ ਫਿਲਮ ਨੂੰ ਕੋਈ ਤਵੱਜੋ ਨਹੀਂ ਦਿੱਤੀ, ਨਾ ਹੀ ਉੱਥੇ ਪੋਲੀਟੀਕਲ ਬੰਦੇ ਨੇ ਤਵੱਜੋ ਦਿੱਤੀ ਆ ਤੇ ਨਾ ਹੀ ਕਿਸੇ ਕਾਂਗਰਸੀ ਜਾਂ ਕਿਸੇ ਵੀ ਬੰਦੇ ਵੱਲੋਂ ਜਿਹੜੀ ਇਹ ਫਿਲਮ ਦੇਖੀ ਗਈ ਆ। ਸਿਰਫ ਪਹਿਲਾਂ ਜਿਸ ਦਿਨ ਰਿਲੀਜ਼ ਹੁੰਦੀ ਆ ਫਿਲਮ ਤੇ ਉਸ ਦਿਨ ਸਿਰਫ ਪਹਿਲੇ ਦਿਨ ਜਿਹੜਾ ਹੈਗਾ ਅਠਾਸੀ ਲੱਖ ਦੀ ਕਮਾਈ ਕਰਦੀ ਆ। ਕਿ ਪੰਜਾਬ ਵਿੱਚ ਤਾਂ ਫਿਲਮ ਜਿਹੜੀ ਚੱਲਣ ਨਹੀਂ ਦਿੱਤੀ, ਕਿਉਂਕਿ ਸਿੱਖਾਂ ਦਾ ਕਿਰਦਾਰ ਆ ਜਿਹੜਾ ਉਹ ਜਿਹੜਾ ਬੜਾ ਨੈਗੇਟਿਵ ਦਿਖਾਇਆ ਗਿਆ। ਇਸ ਕਰਕੇ ਪੰਜਾਬ ਦੇ ਸਿੱਖ ਜਥੇਬੰਦੀਆਂ, ਪੰਜਾਬ ਦੇ ਲੋਕਾਂ ਨੇ ਜਿਹੜੀ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੀ। ਇਹ ਦੇਸ਼ ਭਰ ਦੇ ਵਿੱਚ ਲੱਗੀ ਫਿਲਮ, ਪਰ ਇਹਨੇ ਪਹਿਲਾ ਦਿਨ ਜਿਹੜਾ ਕਿ ਅਠਾਸੀ ਲੱਖ ਕਮਾਇਆ। ਉਸ ਤੋਂ ਬਾਅਦ ਜਿਹੜਾ ਕਿ ਸੌ ਸੀਟ ਦੇ ਵਿੱਚੋਂ ਜਿਹੜੀਆਂ ਕਿ ਦਸ ਸੀਟਾਂ ਹੀ ਜਿਹੜੀਆਂ ਇਹਦੀਆਂ ਭਰੀਆਂ ਹੁੰਦੀਆਂ ਸੀ, ਨੱਬੇ ਸੀਟ ਸੀਟਾਂ ਖਾਲੀ ਰਹਿੰਦੀਆਂ ਸੀ। ਲੋਕ ਟਰੋਲ ਕਰਨ ਲੱਗ ਪਏ ਸੀ, ਕਹਿੰਦੇ ਜੇ ਕਿਸੇ ਨੂੰ ਨੀਂਦ ਨਾ ਆਉਂਦੀ ਹੋਵੇ ਤਾਂ ਕੰਗਣਾ ਰਣੌਤ ਦੀ ਫਿਲਮ ਦੇਖਣ ਵਗ ਜਾਓ ਤੇ ਸੀਟਾਂ ਤੁਹਾਨੂੰ ਵਾਧੂ ਮਿਲ ਜਾਣਗੀਆਂ ਸੌਣ ਨੂੰ। ਚਾਹੇ ਤੁਸੀਂ ਜਦੋਂ ਫਿਲਮ ਦੇਖਣ ਲੱਗ ਗਏ, ਕਹਿੰਦੇ ਤੁਹਾਨੂੰ ਉਹਦੀ ਨੀਂਦ ਆਉਣ ਲੱਗ ਜੂ, ਜਿਵੇਂ ਮਰਜ਼ੀ ਤੁਸੀਂ ਲੰਬੇ ਸੌਂ ਜਾਓ, ਪੁੱਠੇ ਸੌਂ ਜਾਓ, ਜੋ ਮਰਜ਼ੀ ਸੌਂ ਜਾਓ, ਤੇ ਤੁਹਾਨੂੰ ਕਹਿੰਦੇ ਨੀਂਦ ਵਧੀਆ ਆਊਗੀ। ਜਾਣੀ ਕਿ ਲੋਕਾਂ ਦਾ ਇੱਕ ਇਹ ਕਹਿਣ ਦਾ ਮਜ਼ਾਕ ਵੀ ਸੀ ਤੇ ਲੋਕਾਂ ਦੀ ਕਹਿਣ ਦੀ ਇਹ ਸੱਚਾਈ ਵੀ ਸੀ ਕਿ ਕੰਗਣਾ ਰਣੌਤ ਜਿਹੜੀ ਕਿ ਆਪਣੇ ਆਪ ਨੂੰ ਕਹਿੰਦੀ ਸੀ ਕਿ ਮੇਰੀ ਫਿਲਮ ਪਤਾ ਨਹੀਂ ਬੜੀ ਵੱਡਾ ਜਿਹੜਾ ਕਿ ਇਨਾਮ ਕਮਾਊਗੀ, ਵਰਲਡ ਦੇ ਵਿੱਚ ਵੀ ਧੁੰਮਾਂ ਪਾਊਗੀ, ਪਤਾ ਨਹੀਂ ਇਹਨੂੰ ਕੋਈ ਜਿਹੜਾ ਕਿ ਇਨਾਮ ਮਿਲੂਗਾ। ਪਰ ਜਿਹੜੀ ਇਹ ਫਿਲਮ ਆ, ਜਿਹੜੀ ਕਿ ਕੰਗਣਾ ਰਣੌਤ ਨੇ ਪਹਿਲਾਂ ਵੀ ਕਈ ਫਿਲਮਾਂ ਆਈਆਂ ਨੇ ਤੇ ਉਸ ਤੋਂ ਵੀ ਜ਼ਿਆਦਾ ਜਿਹੜੀ ਇਹ ਫਲੋਪ ਹੋ ਚੁੱਕੀ ਆ। ਤੇ ਸਿਰਫ ਅੱਜ ਤੱਕ ਕਹਿੰਦੇ ਇਸ ਫਿਲਮ ਵੱਲੋਂ, ਇਸ ਫਿਲਮ ਦੇ ਆਪਾਂ ਜੇ ਕੱਲ ਸਾਰੀ ਫਿਲਮ ਦੀ ਗੱਲ ਕਰ ਲਈਏ, ਸਾਢੇ ਤੇਰਾਂ ਕਰੋੜ ਰੁਪਏ ਹੀ ਕਮਾਏ ਨੇ। ਜਾਣੀ ਕਿ ਆਪਾਂ ਇਹ ਕਹਿ ਦਈਏ ਕਿ ਸੇਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ। ਜਾਣੀ ਕਿ ਇੰਨੀ ਬੁਰੀ ਤਰ੍ਹਾਂ ਫਲਾਪ ਹੋ ਚੁੱਕੀ ਆ। ਜਿਸ ਤਰ੍ਹਾਂ ਕੰਗਣਾ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ ਉਹਦਾ ਬੈਰ ਆ, ਜਿਹਨੂੰ ਉਹਨੂੰ ਹੰਕਾਰ ਸੀ, ਜਿਹੜਾ ਕਲਾਕਾਰ ਹੁੰਦਾਗਾ ਉਹ ਸਭ ਦਾ ਸਾਂਝਾ ਹੁੰਦਾਗਾ, ਪਰ ਜਦੋਂ ਕਲਾਕਾਰ ਕਿਸੇ ਦੇ ਧੱਕੇ ਚੜ੍ਹ ਜਾਵੇ ਜਾਂ ਉਹਨੂੰ ਹੰਕਾਰ ਹੋਣ ਲੱਗ ਪਵੇ ਵੀ ਪਤਾ ਨਹੀਂ ਮੈਥੋਂ ਬਿਨਾਂ ਤਾਂ ਇਹਨਾਂ ਦੀ ਗੱਡੀ ਨਹੀਂ ਚੱਲਣੀ, ਮੈਂ ਹੀ ਸਾਰਾ ਕੁਛ ਆ, ਤੇ ਨਾਲੇ ਤਾਂ ਜੋ ਤੁਸੀਂ ਲੋਕਾਂ ਨੂੰ ਗਾਲਾਂ, ਤੇ ਨਾਲੇ ਤੁਸੀਂ ਦੱਸੋ ਅੱਤਵਾਦੀ, ਵੱਖਵਾਦੀ ਸਿੱਖਾਂ ਨੂੰ ਤੇ ਕਿਸਾਨਾਂ ਨੂੰ ਦੱਸੋ ਉਹਨਾਂ ਦੀ ਮਾਵਾਂ ਧੀਆਂ ਭੈਣਾਂ ਨੂੰ ਸੌ ਸੌ ਰੁਪਏ ਦਿਹਾੜੀ ਤੇ ਰੱਖਣ ਵਾਲੀਆਂ ਔਰਤਾਂ ਕਹੋ ਤੁਸੀਂ, ਤੇ ਫਿਰ ਫਿਲਮਾਂ ਬਣਾਉਂਦੇ ਹੋ ਤੇ ਫਿਲਮਾਂ ਵੀ ਉਹ ਕਿਰਦਾਰ ਤੇ ਬਣਾਉਂਦੇ ਹੋ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਕਿਰਦਾਰ ਨੂੰ ਤੁਸੀਂ ਇੱਕ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਪੂਰੀ, ਤੇ ਫਿਰ ਤੁਹਾਡੀ ਫਿਲਮ ਚੱਲੂ ਕਿਵੇਂ?
ਜਿਹੜਾ ਕਲਾਕਾਰ ਆ ਸਹੀ ਦਿਸ਼ਾ ਵੱਲ ਲੈ ਕੇ ਜਾਵੇ ਲੋਕਾਂ ਨੂੰ, ਸਹੀ ਸੇਧ ਦੇਵੇ, ਜੇ ਸਹੀ ਸਟੋਰੀ ਹੋਵੇ, ਤੱਥਾਂ ਦੇ ਆਧਾਰ ਤੇ ਫਿਲਮ ਬਣੇ, ਤੇ ਫਿਰ ਆਟੋਮੈਟਿਕ ਨਾ ਉਹਦੀ ਪਰਮਿਸ਼ਨ ਕਰਨ ਦੀ ਲੋੜ ਪੈਂਦੀ ਆ, ਆਟੋਮੈਟਿਕ ਫਿਲਮ ਉਹ ਚੱਲਦੀ ਆ। ਹੁਣ ਦਿਲਜੀਤ ਦੋਸਾਂਝ ਦੀ ਫਿਲਮ ਬਣਾਈ ਆ ਪੰਜਾਬ ਪਚਾਨਵੇਂ, ਜਸਵੰਤ ਸਿੰਘ ਖਾਲੜਾ ਨੂੰ ਲੈ ਕੇ, ਜੋ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਵਾਪਰਿਆ ਗਾ। ਪੱਚੀ ਹਜ਼ਾਰ ਸ਼ਨਾਖਤ ਲਾਸ਼ਾਂ ਦੀ ਕੀਤੀ ਹੈ, ਜਿਹੜੀ ਕਿ ਲਾਵਾਰਸ ਲਾਸ਼ਾਂ ਸੀ, ਜਿਹੜੀਆਂ ਕਿ ਪੁਲਿਸ ਨੇ ਜਿਹੜੀਆਂ ਸ਼ਮਸ਼ਾਨ ਘਾਟ ਦੇ ਵਿੱਚ ਉਹ ਲਾਸ਼ਾਂ ਰੱਖੀਆਂ ਸੀ ਤੇ ਉਹਨਾਂ ਨੂੰ ਜਿਹੜਾ ਕਿ ਜਲਾ ਦਿੱਤਾ, ਪਰ ਉਹ ਭਾਰਤ ਦੇ ਵਿੱਚ ਬੈਨ ਕਰ ਦਿੱਤੀ ਪੂਰੀ ਭਾਰਤ ਦੇ ਵਿੱਚ। ਜਦੋਂ ਉਹ ਫਿਲਮ ਚੱਲੂਗੀ ਤਾਂ ਸਾਰੀਆਂ ਫਿਲਮਾਂ ਦਾ ਜਿਹੜਾ ਇਹ ਰਿਕਾਰਡ ਤੋੜੂਗੀ ਤੇ ਫਿਰ ਕੰਗਣਾ ਰਣੌਤ ਨੂੰ ਦੌਰੇ ਪੈਂਦੇ ਵੇਖਿਓ ਤੁਸੀਂ। ਅੱਜ ਕੰਗਣਾ ਰਣੌਤ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਅੱਜ ਜਿਹੜੇ ਕੰਗਣਾ ਰਣੌਤ ਨੂੰ ਕਹਿੰਦੇ ਆ ਸਾਡੀ ਭੈਣ ਆ, ਕੋਈ ਧੀ ਕਹਿੰਦਾ ਗਾ, ਕੋਈ ਮਾਂ ਕਹਿੰਦਾ ਗਾ, ਕੋਈ ਗਰਲਫਰੈਂਡ ਕਹਿੰਦਾ ਗਾ, ਤੇ ਕੋਈ ਉਹਦੇ ਸਪੋਰਟ ਦੇ ਵਿੱਚ ਆ ਕਿ ਸਿੱਖਾਂ ਦੇ ਖਿਲਾਫ ਬੋਲਦੀ, ਅਸੀਂ ਇਹਦੇ ਸਪੋਰਟ ਦੇ ਵਿੱਚ ਭੁਗਤੀਏ। ਤੇ ਅੱਜ ਉਹਨਾਂ ਦੀ ਮਾਂ ਕੰਗਣਾ, ਜਿਹੜੀ ਕਿ ਇੰਦਰਾ ਗਾਂਧੀ ਦਾ ਖੁਦ ਰੋਲ ਕੀਤਾ ਜਿਹਨੇ, ਡਾਇਰੈਕਟਰ ਪ੍ਰੋਡਿਊਸਰ ਸਾਰਾ ਕੁਛ ਆਪ ਸੀ, ਤੇ ਅੱਜ ਹਾਲ ਕੀ ਹੋ ਰਿਹਾ ਕੰਗਣਾ ਰਣੌਤ ਦਾ, ਤੇ ਉਹਨੂੰ ਪੁੱਛ ਕੇ ਦੇਖੋ ਕੰਗਣਾ ਰਣੌਤ ਨੂੰ, ਮੂੰਹ ਤੋਂ ਮੱਖੀ ਨਹੀਂ ਉੱਠਦੀ। ਤੇ ਜਿਹੜੇ ਅੱਜ ਸਿੱਖ ਵਿਰੋਧੀ ਚਿਹਰੇ ਤੇ ਲੱਗੇ ਸੀ ਜੇ ਅਸੀਂ ਤਾਂ ਕੰਗਣਾ ਰਣੌਤ ਦੀ ਫਿਲਮ ਦੇਖਾਂਗੇ ਜੀ, ਕੰਗਣਾ ਰਣੌਤ ਦੀ ਫਿਲਮ ਤਾਂ ਲੱਗ ਗਈ। ਤੁਸੀਂ ਜੇ ਤੁਹਾਡੇ 'ਚ ਹਿੰਮਤ ਆ, ਕਈ ਇੱਥੇ ਟੋਕੜ ਬੋਝ ਬੈਠੇ ਆ ਨਾ, ਜੇ ਤੁਹਾਡੇ 'ਚ ਹਿੰਮਤ ਆ ਜਸਵੰਤ ਸਿੰਘ ਖਾਲੜਾ ਦੀ ਫਿਲਮ ਲਾ ਕੇ ਦਿਖਾਓ। ਜਸਵੰਤ ਸਿੰਘ ਖਾਲੜਾ ਦੀ ਫਿਲਮ ਅੱਜ ਨਹੀਂ, ਦਸ ਦਿਨ ਨਹੀਂ, ਮਹੀਨੇ ਦੋ ਮਹੀਨੇ ਨੂੰ ਲੱਗ ਜੂਗੀ। ਤੇ ਆ ਤੇਰੀ ਕੰਗਣਾ ਸਹੇਲੀ ਨੇ ਕੀ ਖੱਟਿਆ? ਫਿਲਮ ਬਣਾ ਕੇ ਸਾਰਾ ਕੁਝ ਵੇਚ ਵੱਟ ਲਿਆ। ਤੇ ਜਿਹੜੀ ਫਿਲਮ ਆ ਤੇ ਲੋਕਾਂ ਵੱਲੋਂ ਜਿਹੜੀ ਇੱਕ ਦਨਕਾਰੀ ਗਈ, ਆਪਾਂ ਇਹ ਕਹਿ ਦਈਏ ਕਿ ਲੋਕਾਂ ਵੱਲੋਂ ਵੇਖਿਆ ਵੀ ਨਹੀਂ ਗਿਆ ਤੇ ਨਾ ਹੀ ਲੋਕ ਵੇਖਣ, ਤੇ ਇਹ ਫਿਲਮ ਜਿਹੜੀ ਕਿ ਜਮਾ ਬੁਰੀ ਤਰ੍ਹਾਂ ਫਲਾਪ ਹੋਈ ਆ। ਐਡੀ ਜਾਣੀ ਕਿ ਐਡੀ ਬੇਸ਼ਰਮੀ ਜੇ ਬੰਦੇ ਨਾਲ ਇਹੋ ਜਿਹੀ ਅਣਹੋਣੀ ਹੋ ਜੇ। ਇੱਕ ਕਹਾਵਤ ਆ ਪੰਜਾਬੀ ਦੀ, ਕਹਿੰਦੇ ਕੰਗਣਾ ਨਾਥ ਕੰਗਣਾ ਰਣੌਤ ਨਾਲ ਤਾਂ ਉਹ ਗੱਲ ਹੋਈ, ਕਹਿੰਦੇ ਜਿਵੇਂ ਖੇਤ ਪਏ ਗਧੇ ਨਾਲ ਹੁੰਦੀ ਹੁੰਦੀ ਆ। ਹੁਣ ਖੇਤ ਪਿਆ ਗਧਾ ਜੇ ਕਿਸੇ ਜ਼ਿਮੀਂਦਾਰ ਦੇ ਆਪਣਾ ਕਣਕ 'ਚ ਜਾਂ ਕਿਤੇ ਲੇਟੀਆਂ ਮਾਰੂਗਾ, ਫਿਰ ਉਹ ਜੋ ਜ਼ਿਮੀਂਦਾਰ ਕਰਦਾ ਉਹ ਤਾਂ ਉਹ ਤਾਂ ਗਧੇ ਨੂੰ ਪਤਾ ਹੋਊਗਾ ਜਾਂ ਫਿਰ ਉਹ ਜ਼ਿਮੀਂਦਾਰ ਨੂੰ ਪਤਾ ਹੋਊਗਾ। ਅੱਜ ਜਿਹੜਾ ਪੰਜਾਬ ਦੇ ਲੋਕਾਂ ਤੋਂ ਬਾਹਰਲੇ ਦੇਸ਼ ਦੇ ਲੋਕਾਂ ਨੇ ਜਿਹੜਾ ਕੰਗਣਾ ਨੂੰ ਸਭ।